ਜਿਹੜਾ ਲਗਭਗ 35 ਜਥੇਬੰਦੀਆਂ ਵੱਲੋਂ ਜਿਹੜਾ ਚੰਡੀਗੜ੍ਹ ਮੋਰਚਾ ਲਾਉਣਾ ਸੀਗਾ ਪਤਾ ਨਹੀਂ ਆਪਣੇ ਭਰਾਵਾ ਨਾਲ ਮੀਟਿੰਗ ਦੇ ਅੰਦਰ ਕਿਹੜੀ ਗੱਲ ਹੋਈ ਆ ਰਾਤ ਉਹ ਮੀਟਿੰਗ ਟੁੱਟ ਗਈ ਤਾਂ ਸਰਕਾਰ ਜ਼ਬਰ ਤੇ ਉੱਤਰ ਆਈ ਲਗਭਗ ਖਬਰਾਂ ਨੇ ਵੀ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਅੰਦਰ ਐਸ ਕੇ ਐਮ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ ਉਹਨਾਂ ਦੇ ਘਰਾਂ ਤੇ ਛਾਪੇ ਮਾਰ ਕੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਸਧਾਰਨ ਵਰਕਰ ਵੀ ਗ੍ਰਿਫਤਾਰ ਹੋਏ ਹੈਗੇ ਆ ਇੱਥੇ ਹੀ ਨਹੀਂ ਇਕੱਲਾ ਜਿਹੜੇ ਕਮਮ ਦੀ ਲੀਡਰਸ਼ਿਪ ਆ ਜਿਵੇਂ ਮਨਜੀਤ ਸਿੰਘ ਜੀ ਰਾਏ ਉਹਨਾਂ ਦੀ ਜਥੇਬੰਦੀ ਦੇ ਆਗੂ ਬੀਕੇਜੂ ਕ੍ਰਾਂਤੀਕਾਰੀ ਸਰਜੀਤ ਫੂਲ ਵਾਲੇ ਉਹਨਾਂ ਦੇ ਆਗੂਆਂ ਦੇ ਘਰਾਂ ਤੇ ਵੀ ਛਾਪੇਮਾਰੀ ਹੋਈ ਹੈਗੀ ਆ ਔਰ ਦੇਖੋ ਇਸ ਭਗਵੰਤ ਮਾਨ ਦੀ ਸਰਕਾਰ ਦੇ ਇਸ ਜਬਰ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਕੇਐਮਮ ਕਿਸਾਨ ਮਜ਼ਦੂਰ ਮੋਰਚਾ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹੈਗਾ ਵਾ ਕਿਉਂ ਦੇਖੋ ਜੜੀਆਂ ਵੀ ਮੰਗਾਂ ਤੇ ਐਸਕੇਐਮ ਸੰਘਰਸ਼ ਕਰਨ ਜਾ ਰਿਹਾ ਆਲਰੇਡੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ ਔਰ ਜੇ ਇਸ ਮੁਲਕ ਦੇ ਵਿੱਚ ਡੈਮੋਕਰੇਸੀ ਆ ਜੇ ਇਸ ਮੁਲਕ ਦੇ ਵਿੱਚ ਕੋਈ ਲੋਕਤੰਤਰ ਹੈ ਤੇ ਲੋਕਾਂ ਨੂੰ ਆਪਦੀ ਗੱਲ ਕਰਨ ਦਾ ਆਵਾਜ਼ ਚੁੱਕਣ ਦਾ ਹੱਕ ਹੈਗਾ ਵਾ ਔਰ ਇਦੋਂ ਵੀ ਵੱਡਾ ਹਮਲਾ ਜਿਹੜੇ ਸ਼ਬਦ ਬੋਲੇ ਜਾ ਰਹੇ ਆ ਅੱਜ ਵੇਖੋ ਚੈਨਲਾਂ ਤੇ ਚਾਹੇ ਚਾਹੇ ਹੋਣਾ ਵਾ ਕੀ ਹੋਣਾ ਜੋ ਸਰਕਾਰ ਨੇ ਬੋਲਤਾ ਵੀ ਇਹ ਲੋਕਾਂ ਨੂੰ ਤੰਗ ਕਰਦੇ ਆ ਇਹ ਰੇਲਾਂ ਜਾਮ ਕਰਦੇ ਸੜਕਾਂ ਜਾਮ ਕਰਦੇ ਬਾਈ ਜੀ ਉਹ ਚੰਡੀਗੜ੍ਹ ਜਾ ਰਹੇ ਆ ਲੋਕ ਤੇ ਕਹਿੰਦੇ ਤੁਸੀਂ ਮੰਤਰੀਆਂ ਦੇ ਘਰਾਂ ਨੂੰ ਘੇਰੋ ਉੱਤੇ ਤਾਂ ਰੇਲ ਤੇ ਸੜਕ ਦਾ ਕੋ ਰੌਲਾ ਨਹੀਂ ਇੱਕ ਤੀਰ ਨਾਲ ਦੋ ਨਿਸ਼ਾਨੇ ਇੱਕ ਬੰਨੇ ਚਾਹੇ ਜਬਰ ਦਿੱਲੀ ਦਾ ਡੀਪ ਸਟੇਟ ਕਰੇ ਚਾਹੇ ਜਬਰ ਚੰਡੀਗੜ੍ਹ ਦਾ ਡੀਪ ਸੇਟ ਸਟੇਟ ਕਰੇ ਸਾਡੀ ਸਮਝਦਾਰੀ ਇਹ ਆ ਵੀ ਜਬਰ ਤਾਂ ਜਬਰ ਹੁੰਦਾ ਚਾਹੇ ਖਨੌਰੀ ਤੇ ਮੋਦੀ ਸਰਕਾਰ ਦੇ ਸਟੇਟ ਨੇ ਹਮਲਾ ਕੀਤਾ ਚਾਹੇ ਸ਼ੰਭੂ ਤੇ ਹਮਲਾ ਕੀਤਾ ਆਲਰੋਡੀ ਕਿਸਾਨ ਮਜ਼ਦੂਰ ਲਹਿਰ ਤੇ ਹਮਲਾ ਹੋਇਆ ਚਾਹੇ ਭਗਵੰਤ ਮਾਨ ਸਰਕਾਰ ਹਮਲਾ ਕਰ ਰਹੀ ਆ ਇਹ ਵੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਤੇ ਹਮਲਾ ਵਾ ਕੱਲਾ ਇੱਥੇ ਹੀ ਨਹੀਂ ਜਦੋਂ ਪਿਛਲੀ ਵਾਰ ਹੜ੍ਹ ਆਏ ਸੀਗੇ ਜਦੋਂ ਮੁੱਖ ਮੰਤਰੀ ਦਾ ਬਿਆਨ ਸੀ ਵੀ ਮੁਰਗੀਆਂ ਦਾ ਕੁਕ ਮੁਰਗੀ ਦਾ ਬੱਕਰੀਆਂ ਦਾ ਸਾਰਾ ਮੁਆਵਜ਼ਾ ਦੇ ਦਾਂਗੇ 18 ਉੱਤਰਪਾਰ ਦੀਆਂ ਜਥੇਬੰਦੀਆਂ ਵੱਲੋਂ ਵੀ ਚੰਡੀਗੜ੍ਹ ਮੋਰਚਾ ਲਾਉਣਾ ਸੀ ਇਹ ਕਿਹਾ ਸੀ ਕੇਂਦਰ ਦੇ ਖਿਲਾਫ ਮੋਰਚਾ ਸਾਨੂੰ ਵੀ ਰਾਤ ਸੱਦ ਲਿਆ ਸੀ ਅਰ ਸਵੇਰੇ ਘਰਾਂ ਤੋਂ ਚੱਕ ਲਿਆ ਸੀਗਾ ਸਾਡਾ ਇੱਕ ਕਿਸਾਨ ਲੋਂਗੋਵਾਲ ਦੇ ਵਿੱਚ ਸ਼ਹੀਦ ਕੀਤਾ ਸੀ ਇਸੇ ਭਗਵੰਤ ਮਾਨਸ ਸਰਕਾਰ ਨੇ ਉਹ ਵੱਖਰੀ ਗੱਲ ਆ ਵੀ ਅੱਜ ਕਿਸਾਨਾਂ ਲੀਡਰਸ਼ਿਪ ਦੇ ਵਿੱਚ ਆਪਸੀ ਫੁੱਟ ਦਾ ਪੰਜਾਬ ਸਰਕਾਰ ਫਾਇਦਾ ਲੈ ਰਹੀ ਆ ਅਮਿਤ ਸ਼ਾਹ ਜੀ ਅੱਜ ਬਹੁਤ ਖੁਸ਼ ਹੋਣੇ ਆ ਠੀਕ ਆ ਬਹੁਤ ਵਧੀਆ ਕਿਉਂਕਿ ਤੁਹਾਡੇ ਤੁਹਾਡੇ ਹੁਕਮ ਚੱਲ ਰਹੇ ਆ ਪੰਜਾਬ ਦੇ ਅੰਦਰ ਪੰਜਾਬ ਵੀ ਟਕਰਾ ਰਿਹਾ ਚਲੋ ਜੇ ਭਗਵੰਤ ਮਾਨ ਸਰਕਾਰ ਨੇ ਤੁਹਾਡੇ ਕਹੇ ਤੇ ਆਹੜੇ ਕਿਸਾਨ ਮਜ਼ਦੂਰ ਲਹਿਰ ਵਾਲੇ ਜਿਹੜੇ ਵਿਰੋਧੀ ਧਿਰ ਦਾ ਰੋਲ ਅਦਾ ਕਰ ਰਹੇ ਜਿਹੜੇ ਸਾਰੇ ਕਿਸਾਨਾਂ ਮਜ਼ਦੂਰਾਂ ਦੀ ਪੰਜਾਬ ਦੀ ਆਵਾਜ਼ ਬਣਿਆ ਭਗਵੰਤ ਮਾਨ ਨੇ ਕੁੱਟ ਤੇ ਆ ਤਾਂ ਘਟੂ ਘਟ ਇਹਨਾਂ ਦਾ ਆਰਡੀਐਫ ਵੀ ਤਾਂ ਦੇ ਦਿਓ ਰੂਰਲ ਡਿਵੈਲਪਮੈਂਟ ਫੰਡ ਦੇ ਦਿਓ ਤੁਹਾਨੂੰ ਤਾਂ ਖੁਸ਼ ਕਰ ਦਿੱਤਾ ਹਾਂ ਜਿੰਨੇ ਅਖੌਤੀ ਬੁੱਧੀਜੀਵੀਆਂ ਨੂੰ ਲੱਗਦਾ ਵਾ ਕਿ ਕਿਸਾਨ ਮਜ਼ਦੂਰਾਂ ਕਰਕੇ ਲੋਕ ਤੰਗ ਆ ਉਹ ਖਵਤੀ ਬੁੱਧੀਜੀਵੀ ਇਹ ਵੀ ਪ੍ਰਚਾਰ ਪ੍ਰੋਪਗੈਂਡਾ ਕਰਨਗੇ ਇਹ ਜਿਹੜੀ 5 ਸਾਲ ਪਹਿਲਾਂ ਆਈ ਸਰਕਾਰ ਆ ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ ਕਿਹੜਾ ਬਦਲਾਅ ਲੈਂਦਾ ਜਿਹੜੇ 3 ਸਾਲਾਂ ਦੇ ਵਿੱਚ ਨਸ਼ਿਆਂ ਕਰਕੇ ਪੰਜਾਬ ਦੇ ਹਜ਼ਾਰਾਂ ਮੁੰਡੇ ਮੜੀਆਂ ਦੇ ਰਾਹ ਚਲੇ ਗਏ ਇਹ ਇਸ ਸਟੇਟ ਨੇ ਉਹਦਾ ਕਤਲ ਨਹੀਂ ਕੀਤਾ ਹੈਗਾ ਉਹ ਨੌਜਵਾਨਾਂ ਦਾ ਅਜੇ ਤੱਕ ਨਸ਼ਾ ਕਿਉਂ ਨਹੀਂ ਬੰਦ ਹੋਇਆ ਇਹ ਕਹਿੰਦੇ ਵੱਡੇ ਨਸ਼ੇ ਦੇ ਸੌਦਾਗਰ ਫੜਾਂਗੇ ਇਹਨੂੰ ਇੱਕ ਦਾ ਨਾਮ ਲੈ ਦੋ ਜਿਨ੍ਹਾਂ ਦੇ ਇਹ ਨਾਮ ਲੈਂਦੇ ਸੀਗੇ ਉਹਨਾਂ ਦੇ ਨਾਂ ਅੱਜ ਕੋ ਚਲੇ ਗਏ ਆ ਜੜੀਆਂ ਇਹ ਗੱਲਾਂ ਕਹਿੰਦੇ ਸੀ ਵੀ ਮਾਈਨਿੰਗ ਦੇ ਵਿੱਚੋਂ 6000 ਕਰੋੜ ਰੁਪਏ ਦਾ ਰੈਵਨਿਊ ਇੱਕ ਸਾਲ ਦੇ ਵਿੱਚ ਲੈ ਆ ਦਾਂਗੇ ਐਕਸਾਈਜ਼ ਪਾਲਿਸੀ ਦੇ ਵਿੱਚੋਂ ਕਹਿੰਦੇ ਸੀਗੇ ਵੀ ਅਸੀਂ ਇੰਨੇ ਪੈਸੇ ਕਮਾ ਲਾਂਗੇ ਪੰਜਾਬ ਦਾ ਰੈਵਨਿਊ ਡਬਲ ਟ੍ਰਿਪਲ ਕਰ ਦਾਂਗੇ ਉਹ ਕਿੱਥੇ ਗਿਆ ਭ੍ਰਸ਼ਟਾਚਾਰ ਕਹਿੰਦੇ ਸੀ ਮਕਾ ਦਾਂਗੇ ਦੱਸਣ ਭਗਵੰਤ ਮਾਨ ਜੀ ਵੀ ਕਿਹੜੇ ਦਫ਼ਤਰਾਂ ਦੇ ਵਿੱਚ ਲੋਕਾਂ ਦੀ ਗੱਲ ਸੁਣੀ ਜਾਂਦੀ ਆ ਕਿੱਥੇ ਰਿਸ਼ਵਤਖੋਰੀ ਨਹੀਂ ਹੈਗੀ ਕੇ ਇਸ ਗੱਲ ਨਾਲ ਲੋਕ ਤੰਗ ਨਹੀਂ ਹੈਗੇ ਇਸ ਸਰਵੇਖਣ ਕਰਵਾ ਲਵੇ ਇਹਨਾਂ ਦੀਆਂ ਏਜੰਸੀਆਂ ਤੋਂ ਵੀ ਕਿਸਾਨਾਂ ਮਜ਼ਦੂਰਾਂ ਜਾਂ ਜਥੇਬੰਦੀਆਂ ਤੋਂ ਲੋਕ ਤੰਗ ਆ ਕਿ ਜਾਂ ਭਗਵੰਤ ਮਾਨ ਦੀ ਸਰਕਾਰ ਤੋਂ ਲੋਕ ਤੰਗ ਆ ਕੇਜਰੀਵਾਲ ਦੀ ਬੇਨਤੀ ਆ ਵੀ ਕਸੂਰ ਤੇ ਦਿੱਲੀ ਵਾਲਿਆਂ ਦਾ ਦਿੱਲੀ ਵਾਲਿਆਂ ਨੇ ਤੁਹਾਨੂੰ ਨਹੀਂ ਜਿੱਤਣ ਦਿੱਤਾ ਗੁੱਸਾ ਪੰਜਾਬ ਵਾਲਿਆਂ ਤੋਂ ਕੱਢ ਦਿਓ ਇਸ ਕਰਕੇ ਸਰਕਾਰ ਨੂੰ ਇਹ ਅਸੀਂ ਜਥੇਬੰਦੀਆਂ ਵੱਲੋਂ ਉਹ ਇਹ ਕਹਿ ਲੋ ਵੀ ਇਹ ਸਮਝਦਾਰੀ ਹੋਣੀ ਚਾਹੀਦੀ ਆ ਵੀ ਜਿੰਨੇ ਗ੍ਰਿਫਤਾਰ ਕੀਤੇ ਕਿਸਾਨ ਆ ਤਾਂ ਤਰੇਹਾ ਕੀਤੇ ਜਾਣ ਅਰ ਉਹਨਾਂ ਨੂੰ ਜਮਹੂਰੀ ਹੱਕਿਆ ਕੋਈ ਜਗ੍ਹਾ ਦੇ ਦਿਓ ਜਗ੍ਹਾ ਦੇ ਕੇ ਉਹਨਾਂ ਨੂੰ ਰੋਸ ਪ੍ਰਦਰਸ਼ਨ ਕਰਨ ਦਿਓ ਹਾਂ ਰਾਜਾ ਵੜਿੰਗ ਜੀ ਤੁਸੀਂ ਨਾ ਬੋਲਿਓ ਮੂੰਹ ਸੀਲਿਓ ਸੁਖਬੀਰ ਬਾਦਲ ਜੀ ਤੁਸੀਂ ਵੀ ਨਹੀਂ ਬੋਲਣਾ ਹੋ ਸਕਦਾ ਫੋਰਸਾਂ ਦੀ ਗੱਡੀ ਤੁਹਾਡੇ ਘਰ ਗਾੜੀ ਆ ਜਾਏ ਵਿਰੋਧੀ ਤਰਨੂ ਤਾਂ ਅਸੀਂ ਹੈਗੇ ਆ ਨਾ ਪੰਜਾਬ ਕਿਸਾਨਾਂ ਮਜ਼ਦੂਰਾਂ ਵਾਲੀ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਤੋਂ ਸਰਕਾਰ ਦੇ ਇਹ ਛਾਪੇਮਾਰੀ ਕਦਮ ਦਾ ਜ਼ਬਰਦਸਤ ਟੰਗਣਾ ਕਿਸਾਨ ਮਜ਼ਦੂਰ ਸ਼ਿਕਸ਼ ਕਮੇਟੀ ਤੇ ਕਿਸਾਨ ਮਜ਼ਦੂਰ ਮੋਰਚਾ ਨਿੰਦਾ ਕਰਦਾ ਅੱਜ ਮੀਟਿੰਗ ਕਰਾਂਗੇ ਜਥੇਬੰਦੀ ਦੀ ਉਹਦੇ ਵਿੱਚ ਅਗਲੇ ਫੈਸਲੇ ਕਰਾਂਗੇ